ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਨਹਾ ਧੋ ਕੇ ਕਰਾਂਗੇ ਪਾਠ, then ਜਾਵਾਂਗੇ ਆਪਾਂ ਦੂਜੇ ਘਰ ਦੇ ਕੰਮਾਂ ਵੱਲ। ਤੇ ਲਓ ਜੀ, ਇੱਥੇ ਤੁਹਾਨੂੰ ਕੈਮਰਾ ਦੇਖ ਰਹੇ ਹੋਣਾ ਟੇਢਾ, ਤੇ ਮੈਂ ਵੀ ਟੇਢੀ ਦੇਖ ਰਹੀ ਹਾਂ ਕਿਉਂਕਿ ਬੈਠੀ ਕੈਮਰਾ ਹੀ ਮੇਥੋਂ ਗਲਤ ਲੱਗਿਆ ਹੋਇਆ ਸੀ, ਕਿਉਂਕਿ ਤੁਹਾਨੂੰ ਪਤਾ ਸੁਬਾਹ ਸੁਬਾਹ ਵੈਸੇ ਤਾਂ ਕੈਮਰਾ ਲਾਉਣ ਨੂੰ ਜੀਅ ਨਹੀਂ ਕਰਦਾ ਹੁੰਦਾ ਗਾ, ਕਿਉਂਕਿ ਚਲੋ ਬਾਕੀ ਕੰਮ ਨੂੰ ਕੰਮ ਸਮਝ ਕੇ ਆਪਾਂ ਕਰਦੇ ਹਾਂ। ਅਤੇ ਬਸ ਫਿਰ ਕੈਮਰਾ ਮੇਰਾ ਟੇਢਾ ਲੱਗਾ ਹੋਇਆ ਸੀ। ਬਾਕੀ ਸਾਰਾ ਆਲ ਆਲ ਓਵਰ ਜਿਹੜਾ ਵਲੋਗ ਹੈ ਸਾਰੇ ਸ਼ੋਰਟਸ ਦੇ ਵਿੱਚ ਮੇਰਾ ਬਣਿਆ ਹੈਗਾ। ਅਤੇ ਲਓ ਜੀ, ਇੱਥੇ ਮੈਂ ਕਰ ਰਹੀ ਸੀ ਜਪ ਜੋਤ ਦਾ ਜੂੜਾ, ਅਤੇ ਜੂੜਾ ਕਰਕੇ ਅਤੇ ਉਹ ਤੋਂ ਬਾਅਦ ਆਪਾਂ ਕਿਚਨ 'ਚ ਜਾਵਾਂਗੇ। ਕਲਿੱਪਸ ਮੇਨ ਮੇਨ ਜਿਹੀਆਂ ਲੈ ਲਈਆਂ ਸੀ, ਸਾਰੀਆਂ ਕਲਿੱਪਸ ਨਹੀਂ ਲਈਆਂ ਜਾਂਦੀਆਂ, ਫੋਨ ਵੀ ਲੋ ਹੋ ਜਾਂਦਾ ਤੁਹਾਨੂੰ ਪਤਾ। ਅਤੇ ਲਓ ਜੀ, ਇੱਥੇ ਬਣਾ ਲਾਂਗੇ ਹੁਣ ਆਪਾਂ ਰੋਟੀ। ਜੂੜਾ ਕਰ ਲਿਆ, ਬੇਬੀ ਆਪਣਾ ਨਹਾਉਣ ਗਿਆ ਪਾਪਾ ਜੀ ਨਾਲ, ਸੋ ਆਪਾਂ ਇੱਥੇ ਬਣਾ ਲਾਂਗੇ ਦਵਾ ਦਵਾ ਰੋਟੀ। ਅਤੇ ਗਰਮੀ ਗੁਰਮੀ ਵੀ ਹਜੇ ਉਹੀ ਭਾਦੋ ਦਾ ਮਹੀਨਾ ਨਾ, ਕੁਛ ਨਹੀਂ, ਢੂਈ ਜਿਹੀ ਤਾਂ ਉਹੀ ਮੱਚਦੀ ਰਹਿੰਦੀ ਹੈਗੀ ਆ। ਕੱਪੜਾ ਨਵਾਂ ਤਾਂ ਬਿਲਕੁਲ ਪੈਂਦਾ ਹੀ ਨਹੀਂ ਗਾ ਭਾਦੋ ਦੇ ਮਹੀਨੇ, ਬੁਰਾ ਹਾਲ ਆ। ਸਗੋਂ ਸਾਉਣ ਦੇ ਸਗੋਂ ਇੰਨਾ ਨਹੀਂ ਮਹਿਸੂਸ ਹੋਇਆ, ਮੈਂ ਤਾਂ ਮੈਨੂੰ ਤਾਂ ਹੁਣ ਬਾਹਲਾ ਮਹਿਸੂਸ, ਮੈਨੂੰ ਤਾਂ ਢੂਈ 'ਤੇ ਐਂ ਹੀ ਲੱਗੀ ਜਾਊਗਾ ਜਿਵੇਂ ਨਾ ਪਿੱਤ ਲੜੀ ਜਾਂਦੀ ਅਤੇ ਹੁੰਦਾ ਕੁਛ ਵੀ ਨਹੀਂ ਗਾ, ਗੱਲ ਕਰੋ। ਅਤੇ ਚਲੋ ਜੀ, ਬਸ ਇੱਥੇ ਆਪਾਂ ਰੋਟੀ ਬਣਾ ਲਾਂਗੇ ਦਵਾ ਦਵ, then baby ਨੂੰ ਰੈਡੀ ਕਰਾਂਗੇ ਸਕੂਲ ਦੇ ਲਈ। ਅਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਦਿਨ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਕੰਮ ਕਿਹੜੇ ਵੇਲੇ ਕਰਨੇ ਪੈਂਦੇ ਆ। ਲਓ ਜੀ, ਇੱਥੇ ਆ ਗਿਆ ਸੀ ਬੇਬੀ ਨਹਾ ਧੋ ਕੇ, ਇੱਥੇ ਪਾ ਰਹੀ ਸੀ ਮੈਂ ਸੁਰਮਾ, ਅਤੇ ਇਹਨੂੰ ਕਰਦੇ ਆ ਰੈਡੀ ਆਪਾਂ ਦਵਾ ਦਵ। ਲਓ ਜੀ, ਬੇਬੀ ਹੋ ਗਿਆ ਰੈਡੀ। ਅਤੇ ਇੱਥੇ ਆ ਗਈ ਸੀ ਮੈਂ ਕੱਪੜੇ ਪ੍ਰੈਸ ਕਰਨ, ਕਿਉਂਕਿ ਅੱਜ ਆਪਾਂ ਜਾਣਾ ਹੈ ਬਾਹਰ, ਕੋਈ ਨਿੱਕੇ ਮੋਟੇ ਚਾਰ ਤਿੰਨ ਚਾਰ ਕੰਮ ਕਰਕੇ ਆਉਣੇ ਆ। ਅਤੇ ਲਓ ਜੀ, ਆਪਾਂ ਦਵਾ ਦਵ ਕਰ ਲਏ ਕੱਪੜੇ ਪ੍ਰੈਸ, then ਮਿਲਾਂਗੇ ਤੁਹਾਨੂੰ ਆਪਣੇ ਨਵੀਂ ਕਲਿੱਪ ਦੇ ਨਾਲ। ਹਾਂਜੀ, ਜੇਕਰ ਨਿਊ ਆ ਤਾਂ ਚੈਨਲ ਨੂੰ ਕਰ ਲਓ subscribe ਅਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ।
ਲਓ ਜੀ, ਟਾਈਮ ਹੋ ਗਿਆ ਏ, ਦੇਖਦੀ ਇੱਕ ਮਿੰਟ ਟਾਈਮ ਕਿੰਨਾ ਹੋ ਗਿਆ। ਟਾਈਮ ਹੋ ਗਿਆ ਸੱਤ ਵੱਜ ਕੇ ਪੈਂਤੀ ਮਿੰਟ ਤੇ ਮੈਂ ਦੁਬਾਰਾ ਨਹਾ ਕੇ ਆਉਂਦੀ ਇੱਕ ਵਾਰ ਹੋਰ ਤੇ ਤਿਆਰ ਹੁੰਦੇ ਆ, ਕੱਪੜੇ ਪ੍ਰੈਸ ਕਰਕੇ ਲਿਆਏ ਤੁਹਾਡੇ ਸਾਹਮਣੇ। ਤੇ ਆਪਾਂ ਜਾਣਾ ਬਠਿੰਡੇ ਤੇ ਕੰਮ ਜਾ ਕੇ ਆਉਣਾ ਆਪਾਂ ਤੇ ਬਠਿੰਡੇ ਜਾ ਕੇ ਆਉਣਾ। ਸੋ ਆਪਾਂ ਦਵਾ ਦਵ ਹੁਣ ਤਿਆਰ ਹੁੰਦੇ ਹਾਂ, ਰਸਤੇ 'ਚ ਫਿਰ ਜਪਜੋਤ ਨੂੰ ਵੀ ਛੱਡ ਜਾਂਗੇ। ਤੇ ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਨਿਊ, ਚੈਨਲ ਨੂੰ ਕਰ ਲਓ subscribe, ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਚਲੋ ਜੀ, ਹੁਣ ਫੋਨ ਵੀ ਲੋ ਹੈ, ਫੋਨ ਚਾਰਜ ਕਰਕੇ ਤੇ ਆਪਾਂ ਨਹਾ ਕੇ ਰੈਡੀ ਹੁੰਦੇ, then ਮਿਲਾਂਗੇ ਤੁਹਾਨੂੰ then ਮਿਲਾਂਗੇ ਤੁਹਾਨੂੰ ਰੈਡੀ ਹੋ ਕੇ। ਲਓ ਜੀ, ਆਪਾਂ ਜਾ ਰਹੇ ਹਾਂ ਬਠਿੰਡਾ। ਕੋਈ ਛੋਟੇ ਮੋਟੇ ਜਿਹੜੇ ਕੰਮ ਆਪਣੇ ਸੀਗੇ, ਦੋ ਚਾਰ ਕੰਮ ਕਰਨਾ ਹੈ ਆਪਾਂ ਬਠਿੰਡਾ। ਜਪ ਜੋਤ ਨੂੰ ਆਪਾਂ ਸਕੂਲ ਛੱਡਤਾ। ਥਰਮਲ ਥਰਮਲ ਗਰਮੀ ਹੈ ਪੂਰੀ।
ਸੁਬਾਹ ਸੁਬਾਹ ਤਾਂ ਟ੍ਰੈਫਿਕ ਹੁੰਦੀ ਹੈ, ਕਿਉਂਕਿ ਕਿਸੇ ਨੇ ਜੌਬ ਤੇ ਜਾਣਾ, ਕਿਸੇ ਨੇ ਸਟੱਡੀ ਕਰਨ ਜਾਣਾ, ਕਿਸੇ ਨੇ ਕਾਲਜ, ਸਕੂਲ। ਬਠਿੰਡੇ ਦੇ ਵਿੱਚ ਜੇਕਰ ਕਿਸੇ ਨੇ ਕੰਮ ਆਉਣਾ, ਦਸ ਵਜੇ ਤੋਂ ਪਹਿਲਾਂ ਨਾ ਆਓ। ਕੋਈ ਵੀ ਸ਼ੋਪ ਦਸ ਵਜੇ ਤੋਂ ਪਹਿਲਾਂ ਓਪਨ ਨਹੀਂ ਹੁੰਦੀ ਬਠਿੰਡੇ ਦੇ ਵਿੱਚ। ਆਪਣੇ ਹੀ ਉਹ ਕਹਿ ਦਿੰਦੇ ਪਿੰਡਾਂ ਵਾਲੇ ਸਦੇਹਾਂ ਸਦੇਹਾਂ ਕੰਮ ਕਰਕੇ ਚਲੋ ਭੱਜ ਕੇ ਜਾ ਕੇ ਕੰਮ ਕਰੀਏ, ਨਹੀਂ, ਪਰ ਜਦੋਂ ਸ਼ਹਿਰ ਹੀ ਦਸ ਵਜੇ ਖੁੱਲ੍ਹਦਾ ਹੈ। ਦੋ ਤਿੰਨ ਕੰਮ ਜਿਹੜੇ ਕਰਨੇ ਸੀ ਉਹ ਕਰੀ ਜਾਂਦੇ, ਪਰ ਹਜੇ ਤੱਕ ਸ਼ਾਪ ਬੰਦ ਹੀ ਮਿਲੀਆਂ ਨੇ ਆਪਾਂ ਨੂੰ। ਚਲੋ ਹੁਣ ਦੂਸਰਾ ਤੀ ਦੂਸਰਾ ਕੰਮ ਆ, ਦੂਸਰੇ ਦੇ ਵੱਲ ਵੇਖਦੇ ਆ ਕੀ ਬਣਦਾ, ਕਿਉਂਕਿ ਪਹਿਲੀ ਸ਼ਾਪ ਤਾਂ ਬੰਦ ਪਈ। ਦਸ ਵਜੇ ਖੁੱਲ੍ਹਣਗੇ ਘੱਟੋ ਘੱਟ, ਸਾਢੇ ਨੌ ਵਜੇ ਮੰਨ ਕੇ ਚਲੋ ਸਾਰੇ ਆਉਂਦੇ ਨੇ ਹੈਗੇ, ਅਤੇ ਦਸ ਵਜੇ ਤੋਂ ਪਹਿਲਾਂ ਖੋਲ੍ਹਦੇ ਨੇਗੇ। ਦਸ ਵਜੇ ਤੱਕ ਖੋਲ੍ਹਦੇ, ਅਗਲਾ ਸਫਾਈ ਵਗੈਰਾ ਵੀ ਕਰਦਾ, ਝਾੜੂ ਪੋਚਾ ਵੀ ਲਾਉਂਦਾ, ਕੋਈ ਵੀ ਦੁਕਾਨ ਚਾਹੇ ਪਰਚੂਨ ਦੀ ਹੈ, ਚਾਹੇ ਹੋਰ ਕਿਸੇ ਚੀਜ਼ ਦੀ ਹੈ ਨਾ। ਚਲੋ ਜੀ, ਸਾਰੇ ਓਵਰਆਲ ਹੀ ਬੰਦ ਪਿਆ ਸਾਰਾ ਬਾਜ਼ਾਰ, ਦਸ ਵਜੇ ਓਪਨ ਹੁੰਦਾ। ਜਿਹੜੇ ਕੰਮਕਾਰ ਵਾਲੇ ਬੰਦੇ ਉਹ ਨੌ ਵਜੇ ਘਰੋਂ ਤੁਰਦੇ ਆ, ਸਾਢੇ ਨੌ ਪੌਣੇ ਦਸ ਪਹੁੰਚਦੇ ਦੁਕਾਨਾਂ 'ਤੇ। ਲਓ ਜੀ, ਮੇਰਾ ਸੋਹਣਾ ਪੁੱਤ ਸਕੂਲੋਂ ਆ ਗਿਆ ਨਾ। ਪੁੱਤ ਕਿੱਥੋਂ ਆ ਗਏ?
ਹੁਣੇ।
ਜੱਪ ਪੁੱਤ, ਕੀ ਕਾਹਤੋਂ ਖੜੇ ਹੋ ਇੱਥੇ?
ਹਾਂ।
ਹੈ ਬੇਟਾ, ਕਾਹਤੋਂ ਖੜੇ ਹੋ ਇੱਥੇ? ਕੀ ਕਰਨਾ ਇੱਥੇ ਦੱਸੇ?
ਦੁੱਧ।
ਜੂਸ? ਕਿਹਨੇ ਪੀਣਾ ਜੂਸ?
ਮੇਰੇ।
ਹੋਰ ਕਿਹਨੇ ਪੀਣਾ? ਮੈਂ ਤੇ ਹੋਰ
ਮੈਂ ਪਾਪਾ, ਪਾਪਾ।
ਹੋਰ ਕਿਹਨੇ ਪੀਣਾ? ਪਾਪਾ। ਟਾਈਮ ਹੋ ਗਿਆ ਬਾਰਾਂ ਵਜੇ ਦਾ ਤੇ ਆਪਾਂ ਬਾਰਾਂ ਵੱਜ ਗਏ, ਆਪਾਂ ਗਏ ਸੀ ਬਠਿੰਡੇ। ਕੋਈ ਮਤਲਬ ਆਪਾਂ ਉੱਥੇ ਵੀਡੀਓ ਕਲਿੱਪ ਵਗੈਰਾ ਨਹੀਂ ਉਹ ਲਈ ਆਪਾਂ, ਠੀਕ ਹੈ। ਤੇ ਆਪਾਂ ਗਏ ਸੀ ਛੋਟੇ ਮੋਟੇ ਦੋ ਦੋ ਤਿੰਨ ਕੰਮ ਕਰਨ ਗਏ ਸੀ, ਤੇ ਹੁਣ ਰਾਹ ਦੇ ਵਿੱਚ ਆਪਾਂ ਬੇਟੇ ਨੂੰ ਚੱਕ ਲਿਆਂਦਾ ਸੀ ਸਕੂਲੋਂ, ਤੇ ਇਹ ਵੀ ਵਿਚਾਰਾ ਅੱਜ ਲੇਟ ਹੋ ਗਿਆ ਸਮਝ ਲਓ ਤੁਸੀਂ। ਤੇ ਬੋਂਦਲ ਜੇ ਗਏ ਆ, ਗਰਮੀ ਬਹੁਤ, ਤੇ ਉਧਰ ਬਠਿੰਡੇ ਵੱਲ ਤਾਂ ਠੰਡਾ ਜਿਹਾ ਹੋਇਆ ਪਿਆ ਸੀ ਅੱਧ ਜੇ ਬਠਿੰਡੇ ਦੇ ਵਿੱਚ ਹਨਾ, ਮੌਸਮ ਠੰਡਾ ਹੋਇਆ ਪਿਆ ਸੀ ਮਿੱਤਲ ਮੋਲ ਕੋਲ। ਤੇ ਚਲੋ ਜੀ, ਬਸ ਆਪਾਂ ਪੀਨੇ ਜੂਸ ਤੇ ਜਾਵਾਂਗੇ ਘਰਾਂ ਨੂੰ। ਓਹੋ, ਚਲੋ ਜੀ, ਅੱਜ ਦੇਖਦੇ ਹਾਂ ਅੱਜ ਕਿੱਦਾਂ ਦਾ ਵਲੌਗ ਸ਼ੂਟ ਹੋਊਗਾ ਤੁਹਾਡੇ ਲਈ।
ਲਓ ਜੀ, ਈਵਨਿੰਗ ਦਾ ਟਾਈਮ ਹੈ, ਆਪਾਂ ਟਿਊਸ਼ਨ ਵਗੈਰਾ ਚਾਰ ਤੋਂ ਛੇ ਪੜ੍ਹਾ ਕੇ ਫ੍ਰੀ ਹੋ ਗਏ ਸੀ। ਸਬਜ਼ੀ ਮੈਂ ਧਰਤੀ ਸੀ ਅਤੇ ਮੈਂ ਕਹਿਣਾ ਦਿਨ ਜਾਂ ਖੜਾ ਸੀ ਅਜੇ, ਅਤੇ ਰੋਟੀ ਤਾਂ ਫਿਰ ਠਹਿਰ ਕੇ ਲੱਗ ਜੂ, ਅਤੇ ਮੈਂ ਕਹਿੰਦਾ ਪਹਿਲਾਂ ਦਬਦਾ ਕਰ ਝਾੜੂ ਲਾ ਲੈਂਦੀ। ਅਤੇ ਜਪ ਜੋਤੇ ਦਾਦੀ ਪਲੇ ਕਰਨ ਗਏ ਹੋਏ ਸੀ, ਦਾਦੀ ਲੈ ਕੇ ਗਏ ਹੋਏ ਸੀ, ਅਤੇ ਮੈਂ ਕਿਹਾ ਇਕੱਲੀ ਸੀਗੀ, ਮੈਂ ਕਿਹਾ ਚੱਲ ਮੈਂ ਝਾੜੂ ਲਾ ਲੈਂਦੀ ਦਵਾ ਦਵ, ਅਤੇ ਮੈਂ ਵੀ ਆਪਦਾ ਟਾਈਮ ਜਿਹਾ ਪਾਸ ਕਰਨਾ ਹੀ ਸੀਗਾ। ਅਤੇ ਮੈਨੂੰ ਰੋਟੀ ਅਜੇ ਦਿਸਦਿਆਂ ਲੱਗੀ ਸੀ, ਮੈਂ ਕਹਿੰਦਾ ਰੋਟੀ ਲਾ ਲੈਂਦੀ। ਮੈਂ ਦਵਾ ਦਵਾ ਇੱਥੇ ਲਾਉਣ ਲੱਗੀ ਝਾੜੂ। ਅਤੇ ਆ ਕੇ ਮੈਂ ਅੱਜ ਕੱਪੜੇ ਚੇਂਜ ਨਹੀਂ ਕਰੇ ਬਠਿੰਡਿਓਂ ਆ ਕੇ। ਮੈਂ ਕਿਹਾ ਹੁਣ ਸ਼ਾਮ ਨੂੰ ਰੋਟੀ ਬਣਾ ਕੇ ਅਤੇ ਨਹਾਉਣਾ ਹੀ ਹੈ, ਫਿਰ ਚੇਂਜ ਕਰ ਲਾਂਗੇ। ਅਤੇ ਲਓ ਜਿੱਥੇ ਮੈਂ ਝਾੜੂ ਲਾ ਹੀ ਰਹੀ ਸੀ ਕਿ ਬੇਬੀ ਆ ਜਾਊਗਾ, ਬਸ ਬਾਹਰੋਂ ਖੇਡਦਾ ਖੇਡਦਾ ਉਹ ਆ ਜਾਊਗਾ, ਅਤੇ ਬਸ ਆਪਾਂ ਲਾ ਲਾਂਗੇ ਦਵਾ ਦਵ ਝਾੜੂ।
ਮੋਟਾ ਮੋਟਾ ਜਿਹਾ ਲਾ ਲਾਂ। ਮੈਂ ਕਹਿੰਦਾ ਸਵੇ ਜਿਵੇਂ ਸ਼ਾਮ ਨੂੰ ਲੱਗਾ ਹੋਵੇ ਨਾ, ਸੁਬਾਹ ਫਿਰ ਇੰਨਾ ਖਲਾਰਾ ਨਹੀਂ ਹੁੰਦਾ ਹੈਗਾ ਵਿਹੜੇ ਦੇ ਵਿੱਚ। ਸੁਬਾਹ ਛੇਤੀ ਹੋ ਜਾਂਦਾ ਜੀ, ਦੋ ਟਾਈਮ ਲੱਗਾ ਹੋਵੇ ਝਾੜੂ ਤਾਂ ਵਧੀਆ ਰਹਿੰਦਾ। ਬਾਕੀ ਟਾਈਮ ਦੀ ਗੱਲ ਹੁੰਦੀ, ਜੇਕਰ ਮੇਰੇ ਕੋਲ ਸ਼ਾਮ ਨੂੰ ਟਾਈਮ ਹੁੰਦਾ ਤਾਂ ਮੈਂ ਮਾਰ ਦਿੰਦੀ, ਜੇ ਨਹੀਂ ਹੁੰਦਾ ਤਾਂ ਮੈਂ ਫਿਰ ਸੁਬਾਹ ਹੀ, ਸੁਬਾਹ 'ਤੇ ਹੀ ਗੱਲ ਚਲੀ ਜਾਂਦੀ ਇੱਕੋ ਟਾਈਮ 'ਤੇ। ਅਤੇ ਲਓ ਜੀ, ਇੱਥੇ ਆਪਾਂ ਮਾਰ ਲਾਂਗੇ ਦਵਾ ਦਵ ਝਾੜੂ ਅਤੇ then ਮਿਲਾਂਗੇ ਤੁਹਾਨੂੰ ਨਵੀਂ ਕਲਿੱਪ ਦੇ ਨਾਲ ਆਪਾਂ। ਲਓ ਜੀ, ਇੱਥੇ ਮੈਂ ਝਾੜੂ ਲਾ ਹੀ ਰਹੀ ਸੀਗੀ, ਬੇਟਾ ਆ ਗਿਆ ਅਤੇ ਮੈਂ ਕੰਮ ਕਾਰ ਕਰਨ ਲੱਗ ਗਈ ਸੀ। ਅਤੇ ਇੱਥੇ ਬੇਬੀ ਕੈਮਰਾ ਇੱਧਰ ਹੀ ਲੱਗਾ ਹੋਇਆ ਸੀ, ਇਹ ਮਸਤੀ ਕਰ ਰਿਹਾ ਸੀਗਾ ਮੰਜੇ 'ਤੇ ਪਿਆ। ਅਤੇ ਫਿਰ ਮੈਂ ਕਾ ਰੋਟੀ ਪਕਾ ਕੇ ਅਤੇ ਮੈਂ ਚਲ ਗਈ ਸੀ ਨਹਾਉਣ, ਅਤੇ ਕੈਮਰਾ ਮੇਰਾ ਇੱਥੇ ਲੱਗਾ ਹੋਇਆ ਸੀ।
ਸੋਹਣਿਆ
ਲਓ ਜੀ, ਮੈਂ ਆ ਗਈ ਸੀ ਨਹਾ ਕੇ।
ਇਹ ਸੋਹਣਿਆ ਸੋਹਣੇ ਸੋਹਣੇ ਪੁੱਤ, ਤੁਸੀਂ ਤਾਂ ਮੰਮਾ ਦੇ ਨਾਲ ਪਿਆਰਾ ਜਿਹਾ ਪੁੱਤ ਹੈ ਮੇਰਾ ਤਾਂ ਕੁੜੀਓ, ਸੋਹਣਾ ਜਿਹਾ ਪੁੱਤ ਮੰਮਾ ਦੀ ਗੋਦ ਤੇ ਆਇਆ ਤਾਂ ਪਿਆਰੀ ਜੀ। ਫਰੈਂਡਸ ਨੂੰ ਸਤਿ ਸ਼੍ਰੀ ਅਕਾਲ ਕਰਦੀ, ਉਹ ਫਰੈਂਡਸ ਦੇਖੀ ਜਾਂਦੇ, ਸਤਿ ਸ਼੍ਰੀ ਅਕਾਲ ਕਰਦੇ ਦੋਵੇਂ। ਸਤਿ ਸ਼੍ਰੀ ਅਕਾਲ। ਸੋਹਣਾ ਏ ਮੇਰਾ ਤਾਂ ਮੋਨਾ ਏ, ਨਾਲੀ ਨਾਲੀ ਕਰਕੇ ਫਰੈਸ਼ ਹੋਇਆ ਫਿਰਦਾ ਨਾ ਸੋਹਣਾ ਜਿਹਾ। ਓਹੋ, ਲਓ ਜੀ, ਆਪਾਂ ਆ ਗਏ ਨਹਾ ਧੋ ਕੇ। ਏਸੀ ਛੱਡੀਏ ਪਹਿਲਾਂ ਤਾਂ। ਬੇਟਾ ਵੀ ਅੰਦਰ ਆਊਗਾ ਕਿਉਂਕਿ ਨਾ ਪਾਪਾ ਵੀ ਨਹੀਂ ਆਏ ਉਹਦੇ ਤੇ ਦਾਦੂ ਵੀ ਨਹੀਂ ਆਏ, ਸੋ ਗਏ ਹੋਏ ਬਠਿੰਡਾ। ਘਰਾਂ ਦੇ ਤੁਹਾਨੂੰ ਪਤਾ ਕੰਮ ਧੰਦੇ ਤਾਂ ਮੁੱਕਦੇ ਨਹੀਂ ਹੁੰਦੇ, ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ। ਨਾਲੇ ਸੁਬਾਹ ਜਾ ਕੇ ਆਏ ਆ, ਫਿਰ ਵੀ ਕੰਮ ਨਿਕਲ ਆਇਆ ਹਨਾ। ਤੇ ਮੈਂ ਆ ਗਈ ਨਹਾ ਕੇ, ਸਹੀ ਦੱਸਾਂ ਤੁਹਾਨੂੰ ਮੈਂ ਸ਼ੂਟ ਵਗੈਰਾ ਨਹੀਂ ਕੀਤਾ। ਝਾੜੂ ਵਗੈਰਾ ਝਾੜੂ ਵਗੈਰਾ ਕਰਕੇ ਨਾ ਤੇ ਮੈਂ ਰੋਟੀ ਲਾ ਕੇ ਤੇ ਉਦੋਂ ਬਾਅਦ ਕੈਮਰਾ ਲਾਇਆ ਸੀਗਾ ਤੇ ਉਦੋਂ ਬਾਅਦ ਜਪ ਜੋਤ ਕਰਨ ਲੱਗ ਗਿਆ ਤੇ ਮੈਂ ਭੱਜ ਕੇ ਨਹਾਈ। ਤੇ ਹੁਣ ਓਵਰਆਲ ਆਪਾਂ ਫ੍ਰੀ ਆ, ਰੋਟੀ ਖਾਵਾਂਗੇ ਹਜੇ ਠਹਿਰ ਕੇ ਖਾਵਾਂਗੇ, ਹਸਬੈਂਡ ਆਉਣਗੇ ਤਾਂ ਉਦੋਂ ਖਾਵਾਂਗੇ। ਤੇ ਹੁਣ ਮੈਂ ਕਹਿੰਦਾ ਦਸ ਕੁ ਮਿੰਟ ਬਹਿੰਦੀ ਹਾਂ, ਮੇਰਾ ਫੋਨ ਐਡੀਟਿੰਗ ਕਰਨ ਵਾਲਾ ਸਾਰਾ ਕੰਮ ਪਿਆ ਹਜੇ, ਵਲੌਗ ਅਪਲੋਡ ਕਰਨ ਵਾਲਾ ਪਹਿਲਾਂ ਬਣੂਗਾ ਤੇ ਫੇਰ ਹੀ ਅਪਲੋਡ ਹੋਊਗਾ। ਤੇ ਚਲੋ ਜੀ, ਨਹਾਉਣ ਵਾਲਾ ਕੰਮ ਆਪਾਂ ਫ੍ਰੀ ਹੋ ਗਏ ਆ ਨਹਾਉਣ ਵਾਲਾ। ਹੁਣ ਤਿੰਨ ਵਾਰੀ ਨਹਾਤਾ ਜਾਂਦਾ ਦਿਨ 'ਚ, ਨਹਾਉਣ ਦਾ ਕੰਮ ਨਿਬੜ ਗਿਆ ਮੇਰਾ ਮੇਨ। ਤੇ ਇਕੱਲਾ ਰਹਿ ਗਿਆ ਰੋਟੀ ਖਾਣੀ ਤੇ ਐਡੀਟਿੰਗ ਵਗੈਰਾ ਕਰਕੇ ਤੇ ਵੀਡੀਓ ਅਪਲੋਡ ਕਰਨੀ ਆ। ਘੱਟੋ ਘੱਟ ਤੁਸੀਂ ਲਾ ਲਓ ਸਭ ਤੀਆਂ ਦੇ, ਜਦੋਂ ਦੇ ਤੀਆਂ ਲੱਗਣ ਲੱਗੀਆਂ ਸਾਡੇ ਪਿੰਡ ਤੇ ਉੱਦਣ ਦੇ ਅਸੀਂ ਤੀਆਂ 'ਤੇ ਜਾਂਦੇ ਸੀ। ਤੀਆਂ 'ਤੇ ਜਾਣ ਲੱਗ ਗਏ, ਟਿਊਸ਼ਨ ਪੜ੍ਹਾ ਲੈਂਦੇ ਸੀ ਤੇ ਪੜ੍ਹਾ ਕੇ ਚਲੇ ਜਾਂਦੇ ਸੀ ਤੀਆਂ 'ਤੇ। ਪਿਛਲੇ ਲਾਸਟਲੇ ਪੰਜ ਛੇ ਦਿਨ ਲਗਾਤਾਰ ਹੀ ਗਏ ਅਸੀਂ ਤੀਆਂ ਦੇ, ਪੰਜ ਛੇ ਦਿਨ ਜਿਹੜੇ ਪਿਛਲੇ ਲਾਸਟ ਸੀ ਨਾ, ਉਹ ਤਾਂ ਲਗਾਤਾਰ ਹੀ ਗਏ ਅਸੀਂ ਤੀਆਂ 'ਤੇ ਚਲੇ ਗਏ। ਫਿਰ ਤੁਹਾਨੂੰ ਪਤਾ ਉੱਧਰ ਚਲੇ ਗਏ ਆਪਾਂ ਉਹ ਰੱਖੜੀ ਬੰਨ੍ਹਣ ਪਹਿਲਾਂ, ਫਿਰ ਜੋਤ ਦਾ ਉਹ ਆ ਗਿਆ, ਫੰਕਸ਼ਨ ਆ ਗਿਆ ਵਿੱਚ ਹੀ, ਅਤੇ ਵਿੱਚ ਹੀ ਬਸ ਉਹਦੀ ਸ਼ੋਪਿੰਗ ਜਿਹੀ ਕਰਨ ਚਲੇ ਗਏ।
ਵਿੱਚ ਰੱਖੜੀ ਚਲੇ ਗਏ, ਰੱਖੜੀ ਸ਼ੋਪਿੰਗ ਕਰ ਰੱਖੜੀ 'ਤੇ ਚਲੇ ਗਏ, ਫਿਰ ਫੰਕਸ਼ ਬਰਥਡੇ ਪਾਰਟੀ ਆ ਗਈ। ਬਸ ਆਹ ਨਾ ਜਿਹੜੇ ਦਸ ਕੁ ਦਿਨ, ਤੁਸੀਂ ਇਹ ਮੰਨ ਲਓ ਦਸ ਕੁ ਦਿਨ ਬੜਾ ਵਧੀਆ ਲੰਘੇ, ਮਤਲਬ ਕੰਮ ਤਾਂ ਧੰਦਿਆਂ ਦੇ ਨਾਲ ਨਾਲ ਇਹ ਆਪਣੇ ਪ੍ਰੋਗਰਾਮ ਵਗੈਰਾ ਜਿਹੜੇ ਆਪਣੇ ਚੱਲਦੇ ਰਹੇ ਆ। ਅਤੇ ਟੂ ਡੇਜ਼ ਤਾਂ ਆਪਣਾ ਟਰੈਵਲਿੰਗ ਦਾ ਹੀ ਸੀਗਾ ਪੂਰਾ, ਸੈਚਰਡੇ ਸੰਡੇ ਤਾਂ। ਸੋ ਕੱਲ੍ਹ ਆਪਣਾ ਵੈਸੇ ਤੁਹਾਨੂੰ ਪਤਾ ਦਰਦ ਹੋਣ ਲੱਗ ਗਿਆ ਸੀ, ਕੋਈ ਕੰਮ ਵਗੈਰਾ ਨਹੀਂ ਇੰਨਾ ਹੋਇਆ ਆਪਣੇ ਤੋਂ ਤਾਂ। ਅਤੇ ਅੱਜ ਵਾਲਾ ਦਿਨ ਆ, ਤੁਹਾਨੂੰ ਪਤਾ ਅੱਜ ਬਠਿੰਡੇ ਗਏ ਸੀ, ਉੱਥੇ ਸ਼ੂਟ ਵਗੈਰਾ ਕੁਛ ਨਹੀਂ ਆਪਾਂ ਕੀਤਾ ਗਾ। ਅਤੇ ਕਿਉਂਕਿ ਸੁਬਾਹ ਸੁਬਾਹ ਇੱਕ ਤਾਂ ਵੈਸੇ ਹੀ ਔਫ ਹੁੰਦਾ, ਅਸੀਂ ਪਹੁੰਚ ਗਏ ਸੀ ਸਾਢੇ ਕੁ ਅੱਠ ਵਜੇ, ਦਸ ਵਜੇ ਤੋਂ ਪਹਿਲਾਂ ਕੋਈ ਸ਼ੋਪ ਨਹੀਂ ਖੁੱਲ੍ਹਦੀ ਬਠਿੰਡੇ ਵਿੱਚ। ਕਦੇ ਵੀ ਜਾਣਾ ਬਠਿੰਡੇ ਜਾਣਾ ਨਾ, ਘਰੋਂ ਤੁਸੀਂ ਨੌ ਵਜੇ ਤੁਰੋ ਚੁੱਪ ਕਰਕੇ, ਅਤੇ ਸਾਢੇ ਕੁ ਨੌ ਬੰਦਾ ਪਹੁੰਚ ਕੇ ਅਤੇ ਆਪਦਾ ਚੀਜ਼ ਲੈ ਸਕਦਾ, ਕਿਉਂਕਿ ਸਾਢੇ ਕੁ ਨੌ ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੁੰਦੀਆਂ ਨੇ। ਅਤੇ ਟਾਵੀਂ ਟੱਲੀ ਤਾਂ ਖੁੱਲ੍ਹ ਹੀ ਜਾਂਦੀ ਹੈ ਕੋਈ ਨਾ ਕੋਈ, ਬਟ ਜਿਵੇਂ ਆਪਾਂ ਜਿਹੜੀਆਂ 'ਤੇ ਆਪਾਂ ਜਾਣਾ ਤਾਂ ਉਹੀ ਨਹੀਂ ਖੁੱਲ੍ਹਦੀਆਂ ਉਹ ਦਸ ਵਜੇ ਤੋਂ ਪਹਿਲਾਂ। ਅਤੇ ਬਸ ਇਸੇ ਤਰ੍ਹਾਂ ਸੋ ਬਸ ਐਂ ਸਾਰਾ ਫਿਰ ਆਉਂਦੀ ਬਾਕੀ ਜਪ ਜੁੱਤ ਨੂੰ ਲੈ ਜਾਂਦੀ ਬਾਕੀ ਛੱਡ ਗਏ ਸੀ, ਆਉਂਦੀ ਬਾਕੀ ਉਹਨੂੰ ਲਿਆ ਕੇ ਬਸ ਉਹਨੂੰ ਸਵਾਇਆ ਖਾ ਪੀ ਕੇ, ਅਤੇ ਉਹਨੂੰ ਸਵਾਇਆ। ਉਹ ਤੋਂ ਬਾਅਦ ਸਵਾ ਕੇ ਫਿਰ ਉੱਠੇ, ਉੱਠ ਕੇ ਬਸ ਚਾਹ ਪੀਤੀ। ਚਾਹ ਪੀ ਕੇ, ਮੈਂ ਸੁਬਾਹ ਨਹੀਂ ਚਾਹ ਪੀਂਦੀ, ਮੋਰਨਿੰਗ ਨਾ ਮੋਰਨਿੰਗ ਮੈਂ ਬਿਨਾਂ ਚਾਹ ਤੋਂ ਹੀ ਓਵਰਆਲ ਸਾਰੇ ਕੰਮ ਨਿਬੇੜ ਲੈਂਦੀ, ਪਾਣੀ ਪੀ ਲੈਂਦੀ ਇੱਕ ਗਲਾਸ, ਬਟ ਚਾਹ ਮੈਂ ਮੰਗਦੀ ਹੁੰਦੀ ਹਾਂ। ਚਾਹ ਮੈਂ ਸ਼ਾਮ ਵਾਲੀ ਪੀਂਦੀ ਹਾਂ, ਟਿਊਸ਼ਨ ਪੜ੍ਹਾਉਣ ਤੋਂ ਪਹਿਲਾਂ ਮੈਂ ਚਾਹ ਜ਼ਰੂਰ ਪੀਂਦੀ ਹਾਂ, ਕਦੇ ਭਾਵੇਂ ਨਾ ਪੀਵਾਂ, ਨਾ ਜੀਅ ਕਰੇ ਤਾਂ, ਅਦਰਵਾਈਜ਼ ਮੈਂ ਟਿਊਸ਼ਨ ਪੜ੍ਹਾਉਣ ਤੋਂ ਪਹਿਲਾਂ ਪੀਂਦੀ। ਫਿਰ ਤੁਹਾਨੂੰ ਪਤਾ ਦੋ ਘੰਟੇ ਮੱਥਾ ਵਗੈਰਾ ਮਾਰਨਾ ਹੁੰਦਾ ਨਾ, ਪੜ੍ਹਾਉਣਾ ਹੁੰਦਾ, ਸੋ ਮੱਥਾ ਵੱਜਦਾ, ਸੋ ਸਿਰ ਦਰਦ ਹੋਣ ਲੱਗ ਜਾਂਦੀ, ਤੋਂ ਪਹਿਲਾਂ ਹੀ ਮੈਂ ਚਾਹ ਪੀ ਲੈਂਦੀ ਇੱਕ ਕੱਪ, ਫਿਰ ਟਿਊਸ਼ਨ ਪੜ੍ਹਾ ਲੈਂਦੇ, ਫਿਰ ਸ਼ਾਮ ਦੇ ਕੰਮ ਧੰਦੇ ਹੋ ਜਾਂਦੇ ਆ, ਸਬਜ਼ੀ ਬਣਾ ਲਓ, ਰੋਟੀ ਬਣਾ ਲਓ। ਉਹ ਤਾਂ ਅਸੀਂ ਰਲ ਕੇ ਕਰਦੇ ਹਾਂ ਮੰਮੀ ਅਤੇ ਮੈਂ, ਜਿਹਦਾ ਜਿਹਦਾ ਟਾਈਮ ਲੱਗੇ ਬਸ ਉਹੀ ਕਰ ਲੈਂਦਾ, ਕੋਈ ਐਡਾ ਫਿਕਸ ਨਹੀਂ ਹੁੰਦਾ ਮੈਂ ਹੀ ਕੰਮ ਕਰਨਾ ਸ਼ਾਮ ਨੂੰ ਜਾਂ ਹੈ ਨਾ, ਸਾਡੇ ਰਲ ਮਿਲ ਕੇ ਕੰਮ 'ਚ ਚੱਲੀ ਜਾਂਦੇ ਰਹਿੰਦੇ ਨੇ ਅਤੇ ਕੰਮ ਧੰਦੇ ਹੋ ਜਾਂਦੇ। ਫਿਰ ਤੁਹਾਨੂੰ ਪਤਾ ਫੋਨ ਦੇ ਵੀ ਕਿਹੜਾ ਕੰਮ ਨਹੀਂ ਹੁੰਦੇ, ਹੁਣ ਫੋਨ ਲੋਕਾਂ ਦੇ ਬਹਾਨੇ ਨਾਲ ਤਾਂ ਇਹ ਲੈ ਚੱਕੀ ਕੈਮਰੇ 'ਤੇ ਵੀਡੀਓ ਬਣਾਉਣ ਬਹਿ ਗਈਆਂ ਨੇ, ਵੀਡੀਓ ਬਣਾ ਲੈਂਦੀਆਂ, ਇਹ ਤਾਂ ਮਿੰਟ 'ਚ ਹੀ ਪਾ ਲੈਂਦੀਆਂ ਵੀਡੀਓ, ਇਹ ਤਾਂ ਵਲੋਗਰ ਬਣ ਗਏ, ਬਹੁਤ ਕੁਛ ਗੱਲਾਂ ਕਰਦੇ, ਇਹਨਾਂ ਨੂੰ ਤਾਂ ਪੈਸੇ ਆਉਣ ਲੱਗ ਜਾਂਦੇ, ਲੋਕ ਇੱਦਾਂ ਦੀਆਂ ਵੀ ਗੱਲਾਂ ਕਰਦੇ ਨੇ, ਇਹਨਾਂ ਨੂੰ ਤਾਂ ਪੈਸੇ ਆਉਣ ਲੱਗ ਗਏ ਜਾਂ ਕੁਛ ਵੀ। ਆਪਾਂ ਇਹ ਨਹੀਂ ਕਹਿੰਦੇ ਆਉਣ ਲੱਗੇ ਆ ਜਾਂ ਨਹੀਂ ਆਉਣ ਲੱਗੇ ਪੈਸੇ ਨਾ, ਆਪਾਂ ਇਹ ਚੀਜ਼ ਆਪਾਂ ਅਜੇ ਬਿਲਕੁਲ ਵੀ ਆਪਾਂ ਖੋਲ੍ਹਣੀ ਨਹੀਂ ਹੈਗੀ ਕਿ ਆਪਣੇ ਕੋਲ ਪੈਸੇ ਆਉਣ ਲੱਗ ਗਏ ਆ ਜਾਂ ਨਹੀਂ। ਜਦੋਂ ਟਾਈਮ ਆਊਗਾ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ ਕਿ ਆਪਣਾ ਚੈਨਲ ਮੋਨਟਾਈਜੇਸ਼ਨ ਹੋ ਗਿਆ ਜਾਂ ਕਿਵੇਂ। ਆਪਾਂ ਅਜੇ ਤੱਕ ਆਪਣੇ ਚੈਨਲ ਦੇ ਉੱਤੇ ਕੁਛ ਵੀ ਰਿਵੀਲ ਨਹੀਂ ਕੀਤਾ ਇਸ ਚੈਨਲ ਦੇ ਬਾਰੇ ਵਿੱਚ, ਅਤੇ ਨਾ ਹੀ ਹਜੇ ਕਰਨਾ। ਜਦੋਂ ਮੈਨੂੰ ਲੱਗਾ ਕਿ ਮੈਂ ਆਪਣੇ ਚੈਨਲ ਦੇ ਬਾਰੇ ਤੁਹਾਨੂੰ ਦੱਸਣਾ ਹੈਗਾ ਸਾਰਾ ਕੁਛ, ਸੋ ਮੈਂ ਰਿਵੀਲ ਕਰ ਦੂੰਗੀ ਆਲ ਓਵਰ ਸਾਰਾ ਕੁਛ ਕਿ ਮੇਰੇ ਚੈਨਲ ਦਾ ਕੀ ਸਿਸਟਮ ਹੋ ਗਿਆ, ਕਿ ਮੈਨੂੰ ਪੈਸਾ ਆਉਣ ਲੱਗ ਗਿਆ ਇਹ ਕਿ ਨਹੀਂ, ਹੈ ਨਾ। ਓਵਰਆਲ ਸਾਰਾ ਮੈਂ ਆਪਣੇ ਚੈਨਲ ਬਾਰੇ ਤੁਹਾਨੂੰ ਦੱਸ ਦੂੰਗੀ, ਬਟ ਜਦੋਂ ਮੈਨੂੰ ਲੱਗਾ ਉਦੋਂ ਹੀ ਮੈਂ ਕਰੂੰਗੀ। ਅਦਰਵਾਈਜ਼ ਮੈਂ ਕਿਸੇ ਦੇ ਕਹਿਣ ਨਾਲ ਕਿ ਲੋਕ ਮੈਨੂੰ ਗੱਲਾਂ ਕਰਨ ਅਤੇ ਮੈਂ ਹੈ ਨਾ ਫੋਨ ਦੇ ਜ਼ਰੀਏ ਉਹਨਾਂ ਨੂੰ ਜਵਾਬ ਦੇਵਾਂ, ਹਾਂ ਮੈਨੂੰ ਪੈਸੇ ਆਉਣ ਲੱਗ ਗਏ, ਮੈਨੂੰ ਇੰਨੇ ਆਉਣ ਲੱਗ ਗਏ, ਨੋ ਨੋ, ਬਿਲਕੁਲ ਵੀ ਨਹੀਂ। ਇਹ ਮੇਰੇ ਇੱਕ ਕੰਮ ਹੈ, ਮੈਂ ਕੰਮ ਨੂੰ ਕੰਮ ਹੀ ਸਮਝ ਕੇ ਚੱਲੂੰਗੀ। ਸੋ ਮੈਨੂੰ ਜਦੋਂ ਲੱਗਾ ਕਿ ਮੈਂ ਇਸ ਚੀਜ਼ ਨੂੰ ਰਿਵੀਲ ਕਰਨਾ ਹੈ ਕਿ ਮੇਰਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ ਜਾਂ ਮੈਨੂੰ ਪੈਸਾ ਆਉਣ ਲੱਗ ਗਿਆ ਜਾਂ ਕੁਛ ਵੀ, ਹਜੇ ਤੱਕ ਮੈਂ ਆਪਣੇ ਚੈਨਲ ਬਾਰੇ ਕੁਛ ਵੀ ਨਹੀਂ ਰਿਵੀਲ ਕੀਤਾ ਅਤੇ ਨਾ ਹੀ ਹਜੇ ਕਰਨਾ ਮੈਂ। ਜਦੋਂ ਮੈਨੂੰ ਲੱਗਾ ਸੋ ਮੈਂ ਕਰੂੰਗੀ ਜ਼ਰੂਰ, ਤੁਹਾਡੇ ਕੇ ਤੁਹਾਨੂੰ ਦੱਸੂੰਗੀ ਵੀ ਜ਼ਰੂਰ। ਤੁਸੀਂ ਮੇਰੇ ਫੈਮਿਲੀ ਹੋ, YouTube family, ਸੋ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ, ਬਟ ਹਜੇ ਨਹੀਂ ਆਪਾਂ ਕਰਦੇ।
ਜਦੋਂ ਮੈਨੂੰ ਲੱਗਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਪਲੀਜ਼ ਬਸ ਸਪੋਰਟ ਇਸੇ ਤਰ੍ਹਾਂ ਕਰੀ ਕਰੀ ਜਾਓ ਮੈਨੂੰ। ਸੋ ਸਪੋਰਟ, ਤੁਹਾਡੀ ਸਪੋਰਟ ਦੇ ਨਾਲ ਮੈਂ ਇੱਥੋਂ ਤੱਕ ਪਹੁੰਚੇ ਤੇ ਆਉਣ ਵਾਲਾ ਟਾਈਮ ਵੀ ਤੁਹਾਡੀ ਸਪੋਰਟ ਨਾਲ ਹੀ ਆਉਣਾ। ਆਪਣਾ ਨਵਾਂ ਜਿਹੜਾ ਆਉਣ ਵਾਲਾ ਟਾਈਮ, ਉਹ ਵੀ ਤੁਹਾਡੀ ਸਪੋਰਟ ਨਾਲ ਹੀ ਆਉਣਾ। ਸੋ ਪਲੀਜ਼ ਸਪੋਰਟ ਕਰੋ ਤਾਂ ਜੋ ਜਿਹੜਾ ਆਪਣਾ ਆਉਣ ਵਾਲਾ ਟਾਈਮ ਹੋਰ ਵੀ ਬੈਟਰ ਹੋ ਸਕੇ ਆਪਣਾ ਨਾ, ਕਿਉਂਕਿ ਤੁਹਾਨੂੰ ਪਤਾ ਹੀ ਆ। ਤੇ ਚਲੋ ਜੀ, ਬਸ ਮੈਂ ਤਾਂ ਇਹੀ ਹੋਪ ਕਰਦੀ ਤੁਸੀਂ ਮੇਰੇ ਮਤਲਬ ਮੈਨੂੰ ਖੂਬ ਸਾਰਾ ਮੇਰੇ ਚੈਨਲ ਨੂੰ ਪਿਆਰ ਦਿਓ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਕਿੱਦਾਂ ਲੱਗਦੇ ਸਾਡੇ ਵਲੌਗ। ਆਪਦੇ ਆਪਦੇ ਵੱਲੋਂ ਤਾਂ ਅਸੀਂ ਪੂਰੀ, ਮੈਂ ਤਾਂ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਆਪਣੀ ਜਿਹੜੀ ਵੀਡੀਓ ਤੁਹਾਡੇ ਲਈ ਬੈਟਰ ਤੋਂ ਬੈਟਰ ਲਿਆਵਾਂ, ਕਿਉਂਕਿ ਜਿਹੜੀ ਆਪਾਂ ਆਪਣੇ ਮੇਰੇ ਕੋਲ ਆਪਣਾ ਜਿਹੜਾ ਚੈਨਲ ਆ ਉਹ ਡੇਲੀ ਲਾਈਫ ਦੇ ਅਕੋਰਡਿੰਗ ਆ, ਕੁਕਿੰਗ ਦੇ ਅਕੋਰਡਿੰਗ। ਸੋ ਆਪਾਂ ਉਹੀ ਚੀਜ਼ ਹੀ ਦਿਖਾਵਾਂਗੇ ਜਿਹੜੀ ਆਪਾਂ ਕਰ ਰਹੇ ਹਾਂ ਦਿਨ ਦੇ ਵਿੱਚ। ਹੁਣ ਆਪਾਂ ਪੂਰੇ ਦਿਨ ਦੇ ਵਿੱਚ ਕੁਛ ਕੀਤਾ ਹੀ ਨਹੀਂ ਮੰਨ ਕੇ ਚਲੋ, ਫਿਰ ਉਹ ਮੈਂ ਕੀ ਤੁਹਾਨੂੰ ਦਿਖਾਉਂਗੀ ਨਾ। ਸੋ ਜੇ ਆਪਾਂ ਪੂਰੇ ਦਿਨ ਦੇ ਵਿੱਚ ਘਰ ਦਾ ਕੰਮ ਕੀਤਾ ਤਾਂ ਆਪਾਂ ਘਰ ਦਾ ਕੰਮ ਹੀ ਦਿਖਾਵਾਂਗੇ ਤੁਹਾਨੂੰ। ਜੇ ਆਪਾਂ ਕੋਈ ਟਰੈਵਲ ਵਗੈਰਾ ਕੀਤਾ, ਸੋ ਆਪਾਂ ਟਰੈਵਲ ਵਗੈਰਾ ਵਿਖਾਵਾਂਗੇ ਤੁਹਾਨੂੰ। ਜੇਕਰ ਕੋਈ ਆਪਾਂ ਬਾਹਰ ਪਾਰਟੀ ਫੰਕਸ਼ਨ 'ਤੇ ਗਏ, ਸੋ ਆਪਾਂ ਉਹ ਦਿਖਾਵਾਂਗੇ। ਸੋ ਅਕੋਰਡਿੰਗ ਟੂ ਮਤਲਬ ਆਪਣੀ ਡੇਲੀ ਲਾਈਫ ਆਪਾਂ ਉਸ ਅਕੋਰਡਿੰਗ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ ਜਿਹੜਾ ਆਪਾਂ ਡੇਲੀ ਲਾਈਫ ਦੇ ਵਿੱਚ ਡੇ ਆਪਾਂ ਕੁਛ ਕਰ ਰਹੇ ਹਾਂ। ਸੋ ਆਪਣੇ ਜੀ ਹੁਣ ਹੁਣ ਆਪਾਂ ਕਹਿ ਦਈਏ ਅੱਜ ਤੋਂ ਆਪਾਂ ਡੇਲੀ ਰੂਟੀਨ ਆ ਜਿਹੜਾ ਆਪਣਾ ਮੇਨ ਸੇਮ ਉਹ ਘਰਾਂ ਵਾਲਾ ਹੋ ਗਿਆ, ਸੇਮ ਡੇਲੀ ਲਾਈਫ ਦੇ ਵਿੱਚ ਕਰ ਰਹੇ ਹਾਂ ਆਪਾਂ, ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਾ। ਸੋ ਆਪਣੇ ਜਦੋਂ ਆਪਣਾ ਵਲੌਗ ਜਿਹੜਾ ਵਲੌਗ ਹੈ ਨਾ, ਉਹ ਆਪਣਾ ਵਲੌਗ ਹੀ ਡੇਲੀ ਲਾਈਫ ਦਾ ਹੈ। ਇਸ ਚੀਜ਼ ਨੂੰ ਸਮਝੋ ਜੇ ਤੁਸੀਂ ਤੇ ਸਪੋਰਟ ਕਰਿਆ ਕਰੋ। ਜਿਹੜੇ ਮੇਰੇ ਪਿਆਰੇ ਸਬਸਕ੍ਰਾਈਬਰਸ ਨੇ, ਮੇਰੀ YouTube family ਹੈ, ਪਲੀਜ਼ ਤੁਸੀਂ ਇੱਥੋਂ ਤੱਕ ਬਹੁਤ ਪਿਆਰ ਦਿੱਤਾ ਤੇ ਪਲੀਜ਼ ਸਾਡੀ ਵੀਡੀਓ ਜਿਹੜੀ ਫੁੱਲ ਵਾਚ ਹੁੰਦੀ ਹੈ ਨਾ, ਉਹਨੂੰ ਫੁੱਲ ਵਾਚ ਕਰ। ਜਿਹੜੇ ਵੱਡੇ ਵਲੌਗ ਪਾਉਂਦੇ ਆਪਾਂ ਡੇਲੀ ਲਾਈਫ ਵਾਲੇ, ਪਲੀਜ਼ ਉਹਨਾਂ ਨੂੰ ਫੁੱਲ ਵਾਚ ਕਰਿਆ ਕਰੋ ਤੇ ਉਹਨਾਂ 'ਤੇ ਵੀ ਸਪੋਰਟ ਕਰੋ ਨਾ। ਪਲੀਜ਼ ਸਪੋਰਟ ਕਰੋਗੇ ਤਾਂ ਤਾਂ ਹੀ ਹੈ ਫਿਰ ਬੰਦਾ ਮੋਟੀਵੇਟ ਹੋ ਕੇ, ਤੁਹਾਨੂੰ ਕਿੰਨੇ ਦੀ ਕਿਹਾ ਕਿ ਮੋਟੀਵੇਟ ਹੋ ਕੇ ਬੰਦਾ ਜ਼ਿਆਦਾ ਕੰਮ ਕਰਦਾ ਹੈ। ਪਲੀਜ਼ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਤੇ ਹੁਣ ਆਪਣਾ ਬੇਬੀ ਵੀ ਆ ਗਿਆ, ਗੱਲਾਂ ਬਾਤਾਂ ਆਪਾਂ ਬਹੁਤ ਕਰ ਲਈਆਂ ਤੇ ਜਪਜੋਤ ਵੀ ਆ ਗਿਆ।
D D D D D D.
ਹਾਂਜੀ, ਚੀਜ਼ੀਆਂ ਬੜੀਆਂ ਖਾਂਦੇ ਹੋ ਤੁਸੀਂ ਓਏ। ਲਿਆਓ, ਆ ਗਿਆ ਜਪਜੋਤ ਸਿੰਘ ਬਰਾੜ। ਕਰੋ ਗੱਲਾਂ ਇਹਦੇ ਨਾਲ ਵੀ। ਬੈਠੋ ਪੁੱਤਰ, ਬਹਿ ਕੇ ਫਰੈਂਡਸ ਨਾਲ ਗੱਲਾਂ ਕਰੋ।
I I
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਕਿਵੇਂ ਹੋ ਪੁੱਛੋ।
Tita
ਤੁਸੀਂ ਤਾਂ ਠੀਕ ਹੋ, ਉਹਨਾਂ ਨੂੰ ਵੀ ਪੁੱਛੋ ਫਰੈਂਡਸ ਨੂੰ, ਫਰੈਂਡਸ ਠੀਕ ਹੋ ਤੁਸੀਂ?
Turita.
ਹਾਂ, ਤੁਸੀਂ ਠੀਕ ਹੋ? ਤੇ ਪੁੱਛ ਲਓ ਖਾਣਾ ਤੁਸੀਂ? ਲੇਸ ਪੁੱਛੋ, ਲੇਸ ਖਾਣੇ ਆਏ? ਪੁੱਛੋ ਖਾਣੇ ਆ ਜੀ ਤੁਸੀਂ?
I I
ਆਏ ਪੁੱਛੋ ਪਹਿਲਾਂ ਫਰੈਂਡਸ, ਲੇਸ ਖਾਣੀ ਹੈ?
Red Honey
ਖਾਣੇ ਆ ਤੁਸੀਂ? ਹਾਂਜੀ।
Ella
Japjot ਕਹਿੰਦੇ ਲੇਸ ਖਾ ਲਓ ਬਈ, ਮੈਨੂੰ ਮੰਮਾ ਨੂੰ ਖਿਲਾ ਦਿਓ।
Lima Panda Panda Panda
ਹੂੰ friend ਨੂੰ ਦਿਖਾਣੇ ਖਵਾਣੇ ਕਹਿੰਦਾ। ਕਿਹਨੂੰ ਖਵਾਣੇ ਪੁੱਤ?
Eh Panda Ella Ella
ਕਿਹਨੂੰ ਖਵਾਣੇ ਆ? friend ਨੂੰ ਖਵਾਣੇ ਆ? YouTube family ਨੂੰ ਆਪਣੇ। ਪੁੱਤ, ਜਿਹੜੇ ਫਰੈਂਡ ਨੇ ਆਪਣੀ YouTube family ਹੈ ਨਾ, ਹੂੰ ਇਹ ਫਰੈਂਡ ਆਪਣੇ ਹਨਾ।
Mm. Aya aya
ਇਹਨਾਂ ਨੂੰ ਕਹੋ ਸਾਡੇ ਚੈਨਲ ਨੂੰ subscribe ਕਰ ਲਓ, subscribe,
Tai
like ਵੀ ਕਰਿਆ ਕਰੋ ਕਿ ਲਾਈਕ ਵੀ ਕਰਿਆ ਕਰੋ, like share ਵੀ ਕਰਿਆ ਕਰੋ, ਸ਼ੇਅਰ।
Yai Yai Head
ਹਾਂਜੀ, ਐਸੇ ਵੀ ਕਰਿਆ ਕਰੋ, ਐਸੇ ਕਰ ਦੋ।
ਹੈ ਸੋਹਣਾ ਪੁੱਤ, ਸੋਹਣਾ ਪੁੱਤ। ਲਓ ਜੀ, ਤੁਸੀਂ ਵੀ ਕਰ ਲਈਆਂ ਜਪਜੋਤ ਨਾਲ ਗੱਲਾਂ ਬਾਤਾਂ। ਸੋ ਆਪਾਂ ਹੁਣ ਵੀਡੀਓ ਐਡੀਟਿੰਗ ਕਰਦੇ ਆਂ ਤੇ ਉਹ ਤੋਂ ਬਾਅਦ ਆਪਾਂ ਤੁਹਾਨੂੰ ਮਿਲਾਂਗੇ। ਰੋਟੀ ਵਗੈਰਾ ਖਾ ਫੇਰ ਖਾਵਾਂਗੇ, ਪਹਿਲਾਂ ਵੀਡੀਓ ਐਡੀਟਿੰਗ ਵਗੈਰਾ ਕਰ ਦਈਏ। ਲਓ ਜੀ, ਟਾਈਮ ਹੋ ਗਿਆ ਏ, ਇੱਕ ਮਿੰਟ। ਲਓ ਜੀ, ਤੁਸੀਂ ਵੀ ਕਹਿਣਾ ਅੱਜ ਤਾਂ ਵਲੌਗ the and ਹੀ ਬਹੁਤ ਲੇਟ ਕੀਤਾ ਤੇ ਟਾਈਮ ਹੋ ਗਿਆ ਨੌ ਵੱਜ ਗਏ ਦਸ ਮਿੰਟ ਤੇ ਆਪਾਂ ਵਲੌਗ the and ਕਰਨ ਲੱਗੇ ਆ ਤੇ ਥੋੜਾ ਜਿਹਾ ਲੇਟ ਹੀ ਹੋ ਗਿਆ ਐਂਡ ਕਰਦੇ ਕਰਦੇ, ਕਿਉਂਕਿ ਗੱਲਾਂ ਬਾਤਾਂ ਕਰਦੇ ਪਤਾ ਨਹੀਂ ਲੱਗਿਆ। ਤੇ ਚਲੋ ਜੀ, ਮਿਲਾਂਗੇ ਆਪਾਂ ਫਿਰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।